ਪੰਜਾਬ ਦੇ ਮੌਸਮ ਦੇ ਵਿੱਚ ਤਕੜੇ ਲੈਵਲ ਦੀ ਹੈ ਜਿਹੜੀ ਹਲਚਲ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਉੱਤਰੀ ਭਾਗਾਂ ਦੇ ਵਿੱਚ ਆ ਜਿਹੜੀ ਬੱਦਲਵਾਈ ਤਕੜੇ ਲੈਵਲ ਦੇ ਵਿੱਚ ਤੈਨਾਤ ਆ ਤੇ ਜੇਕਰ ਦੱਖਣੀ ਇਲਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਹਵਾਵਾਂ ਦੀ ਗਤੀ ਬਹੁਤ ਤੇਜ਼ ਚੱਲ ਰਹੀ ਆ। ਆਉਣ ਵਾਲੀ ਸੰਭਾਵਨਾ ਹੈ ਕਿ ਪੰਜਾਬ ਦੇ ਪੂਰਬੀ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਬੱਦਲਵਾਈ ਦਾ ਅਹਿਸਾਸ ਦੇਖਣ ਨੂੰ ਮਿਲੇਗਾ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਸਾਰੇ ਦਿਨਾਂ ਦਾ ਮੌਸਮ, 2 ਦਿਨਾਂ ਦਾ, ਕਿ ਕਿਸ ਤਰ੍ਹਾਂ ਦਾ ਰਹੇਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਜਿਹੜੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਸਭ ਤੋਂ ਪਹਿਲਾਂ ਸੈਟੇਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਉੱਤਰੀ ਇਲਾਕਿਆਂ ਦੇ ਵਿੱਚ ਪੰਜਾਬ ਦੇ ਤਕੜੀ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਕੁਝ ਕੁ ਇਲਾਕੇ ਜਿਵੇਂ ਕਿ ਮੋਗਾ, ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੇ ਉਹ ਹਲਕੀ ਫੁਲਕੀ ਮਤਲਬ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣੀ ਹੋਈ ਆ, ਲੇਕਿਨ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ ਵਰਗੇ ਸ਼ਹਿਰ ਦੇ ਵਿੱਚ ਆ ਉਹ ਤਗੜੀ ਬੱਦਲਵਾਈ ਆ ਜਿਹੜੀ ਤੈਨਾਤ ਆ। ਜੇਕਰ ਹਵਾਵਾਂ ਦੀ ਗਤੀ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਹਵਾਵਾਂ ਦੀ ਗਤੀ ਕੁਝ ਕੁ ਇਲਾਕਿਆਂ ਦੇ ਵਿੱਚ ਮੱਧਮ ਰੂਪ ਦੇ ਵਿੱਚ ਚੱਲ ਰਹੀ ਹੈ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਹਨੇਰੀ ਦਾ ਰੂਪ ਧਾਰਨ ਕਰ ਲਿਆ ਹੈ। ਇਹਨਾਂ ਪ੍ਰੀ ਮੌਨਸੂਨ ਸਿਸਟਮ ਦਾ ਜਿਹੜਾ ਅਸਰ ਆ, ਜਿਹੜਾ ਇਹ ਵਾਲਾ ਗਾ, ਇਸ ਦਾ ਅਸਰ ਆਪਾਂ ਨੂੰ ਉੱਤਰੀ ਇਲਾਕਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲੇਗਾ। ਜੇਕਰ ਪੰਜਾਬ ਦੇ ਦੱਖਣੀ ਇਲਾਕੇ ਜਿਵੇਂ ਕਿ ਸੰਗਰੂਰ, ਮਾਨਸਾ, ਬਠਿੰਡਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਦੀ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਅੱਜ ਆਪਾਂ ਨੂੰ ਸਵੇਰ ਦੇ ਸਮੇਂ ਹਲਕੀ ਕਈ ਇਲਾਕਿਆਂ ਦੇ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲੀ ਆ ਅਤੇ ਹਵਾਵਾਂ ਦੀ ਗਤੀ ਵੀ ਆ ਥੋੜ੍ਹੀ ਜਿਹੀ ਤੇਜ਼ ਰਹੀ ਆ। ਅਗਲੇ ਦਿਨ ਵੀ ਇਸੇ ਤਰ੍ਹਾਂ ਹੀ ਮੌਸਮ ਆ ਜਿਹੜਾ ਉਹ ਬਰਕਰਾਰ ਰਹੇਗਾ। ਜੇਕਰ ਬੱਦਲਵਾਈ ਦੀ ਗੱਲ ਕਰੀਏ ਤਾਂ ਆਪਾਂ ਨਾਭੇ ਸ਼ਹਿਰ ਅਤੇ ਬਰਨਾਲੇ ਕੰਨੀ ਇੱਕ ਹੋਰ ਛੋਟੇ ਪੱਧਰ ਦਾ ਜਿਹੜਾ ਬੱਦਲਵਾਈ ਪ੍ਰੀ ਮੌਨਸੂਨ ਸਿਸਟਮ ਆ ਜਿਹੜਾ ਉਹ ਐਕਟਿਵ ਹੋਵੇਗਾ, ਲੇਕਿਨ ਉਸ ਦਾ ਪ੍ਰਭਾਵ ਆ ਜ਼ਿਆਦਾ ਨਹੀਂ ਪਵੇਗਾ, ਪਰ ਕਾਲੀਆਂ ਘਟਾਵਾਂ ਵਰਗਾ ਮੌਸਮ ਜ਼ਰੂਰ ਬਣੇਗਾ, ਲੇਕਿਨ ਮੀਂਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਨਾ ਮਾਤਰ ਹੋਣਗੀਆਂ। ਮਤਲਬ 35-40% ਚਾਂਸ ਨੇ ਵੀ ਮੀਂਹਾਂ ਦੀਆਂ ਗਤੀਵਿਧੀਆਂ, ਮਤਲਬ ਹਲਕੀ ਫੁਲਕੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਆ। ਜੇਕਰ ਪੰਜਾਬ ਦੇ ਵਿਚਕਾਰਲੇ ਇਲਾਕਿਆਂ ਦੀ ਗੱਲ ਕਰੀਏ, ਲੁਧਿਆਣਾ, ਮੋਗਾ, ਜਲੰਧਰ ਵਰਗੇ ਸ਼ਹਿਰਾਂ ਦੀ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਅੱਜ ਰਾਤ ਦੇ ਸਮੇਂ ਅਤੇ ਕੱਲ੍ਹ ਦੇ ਦਿਨ ਹਲਕੀ ਫੁਲਕੀ, ਕਈ ਇਲਾਕਿਆਂ ਦੇ ਵਿੱਚ ਤਗੜੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ। ਹਾਂ, ਬਾਕੀ ਪੂਰਬੀ ਇਲਾਕਿਆਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਥੋੜ੍ਹੇ ਜਿਹੇ ਸਮੇਂ ਤੱਕ ਇਹਦੇ ਵਿੱਚ ਵੀ ਆਪਾਂ ਨੂੰ ਬੱਦਲਵਾਈ ਦਾ ਅਹਿਸਾਸ ਦੇਖਣ ਨੂੰ ਮਿਲੇਗਾ। ਭਾਵ ਜਿਹੜੇ ਰੂਪਨਗਰ, ਚੰਡੀਗੜ੍ਹ ਵਰਗੇ ਸ਼ਹਿਰ ਨੇ, ਇਹਨਾਂ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਅੱਜ ਸ਼ਾਮ ਤੱਕ ਦੇਖਣ ਨੂੰ ਮਿਲ ਜਾਏਗੀ। ਹਵਾਵਾਂ ਅਤੇ ਹਨੇਰੀ ਵਰਗਾ ਮਾਹੌਲ ਆ ਜਿਹੜਾ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ।
ਰਾਤ ਦੇ ਸਮੇਂ ਜਿਹੜੀ ਹਨੇਰੀ ਹਨੇਰੀ ਵਰਗਾ ਮਾਹੌਲ ਜ਼ਿਆਦਾ ਦੇਖਣ ਨੂੰ ਮਿਲੇਗਾ, ਭਾਵ ਇਸ ਦੇ ਸੰਕੇਤ ਆ ਜਿਹੜੇ ਆਪਾਂ ਨੂੰ ਸਵੇਰ ਤੋਂ ਹੀ ਮਿਲਣੇ ਸ਼ੁਰੂ ਹੋ ਗਏ ਨੇ। ਭਾਵ ਹਵਾਵਾਂ ਦੀ ਗਤੀ ਆ ਜਿਹੜੀ ਤੇਜ਼ ਹੁੰਦੀ ਨਜ਼ਰ ਆ ਰਹੀ ਆ, ਹਵਾਵਾਂ, ਪੂਰਬੀ ਹਵਾਵਾਂ ਵਗਦੀਆਂ ਜਾ ਰਹੀਆਂ ਨੇ। ਬਾਕੀ ਕੋਈ ਨਵੀਂ ਅਪਡੇਟ ਆਉਂਦੀ ਆ, ਕਿਉਂਕਿ ਤੁਹਾਨੂੰ ਪਤਾ ਵੀ ਪ੍ਰੀ ਮੌਨਸੂਨ ਸਿਸਟਮ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹ ਜ਼ਿਆਦਾਤਰ ਅਸਰ 4-5 ਘੰਟੇ ਪਹਿਲਾਂ ਅਸਰ ਪਾਉਂਦੀਆਂ ਨੇ ਅਤੇ ਇਸ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਜਲਦ ਤੋਂ ਜਲਦ ਸਾਂਝੀ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।